ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਮੈਨੂੰ ਪੂਰੀ ਆਸ ਆ, ਪੂਰੀ ਉਮੀਦ ਹੈ ਕਿ ਤੁਸੀਂ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਨਾਲ ਬਿਲਕੁਲ ਤੰਦਰੁਸਤ ਹੋਵੋਗੇ, ਤੁਹਾਡੇ ਪਰਿਵਾਰ ਜਿਹੜੇ ਉਹ ਖੁਸ਼ ਹੋਣਗੇ ਤੇ ਪਰਮੇਸ਼ਰ ਤੁਹਾਨੂੰ ਖੁਸ਼ ਰੱਖੇ। ਮੈਂ ਤੁਹਾਡੇ ਨਾਲ ਇੱਕ ਬਾਬਾ ਦੀਪ ਸਿੰਘ ਜੀ ਬਾਰੇ ਇੱਕ ਦੋ ਸ਼ਬਦ ਸਾਂਝੇ ਕਰਨੇ ਚਾਹੁੰਦਾ। ਅਸੀਂ ਕੱਲ੍ਹ, ਅੱਜ ਸੋਮਵਾਰ ਹੈ, ਕੱਲ੍ਹ ਐਤਵਾਰ ਸੀ, ਕੱਲ੍ਹ ਅਸੀਂ ਚੌਥਾ ਸਾਡਾ ਚੁਪਹਿਰਾ ਸੀ। ਜਿੱਦਾਂ ਸੰਗਤ ਚੁਪਹਿਰੇ ਕੱਟਦੀ ਹੈ ਤੇ ਅਸੀਂ ਵੀ ਘਰ ਤੋਂ ਬਹੁਤ ਪਰੇਸ਼ਾਨ ਸੀ ਤੇ ਅਸੀਂ ਚੁਪਹਿਰੇ ਕੱਟਣੇ ਸ਼ੁਰੂ ਕੀਤੇ ਸੀ। ਕੱਲ੍ਹ ਸਾਡਾ ਚੌਥਾ ਚੁਪਹਿਰਾ ਸੀ ਤੇ ਸਾਡੀ ਜਿਹੜੀ ਬੇਟੀ ਆ, ਉਹਨੇ ਕੱਲ੍ਹ ਔਨਲਾਈਨ ਹੀ ਜਿਹੜਾ ਚੁਪਹਿਰਾ ਬਾਬੇ ਜੀ ਦਾ ਸੁਣਿਆ, ਵੇਖਿਆ, ਕੱਟਿਆ ਤੇ ਉਹਨੇ ਸਵੇਰੇ ਆਪਣੀ ਮੰਮੀ ਨੂੰ ਫੋਨ ਕਰਕੇ ਦੱਸਿਆ ਕਿ ਸਾਡੇ ਘਰ ਵਿੱਚ ਪਹਿਲਾ ਚੁਪਹਿਰਾ ਕੱਟਣ ਨਾਲ, ਵੇਖਣ ਨਾਲ ਰਾਤ ਦੀ ਬਹੁਤ ਜਿਹੜੀ ਆ ਉਹ ਖੁਸ਼ੀ ਆ, ਖੁਸ਼ੀ ਆ ਤੇ ਬਹੁਤ ਵਧੀਆ ਸਾਡੇ ਘਰ ਦਾ ਮਾਹੌਲ ਤੇ ਸ਼ਾਂਤੀ ਆ, ਸਿਰਫ ਇੱਕੋ ਚੁਪਹਿਰਾ ਵੇਖਣ ਨਾਲ। ਸਭ ਤੋਂ ਪਹਿਲਾਂ ਤੇ ਮੈਂ ਇਹੋ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਵੀ ਜਿਨ੍ਹਾਂ ਦੇ ਘਰਾਂ 'ਚ ਕੋਈ ਮੁਸ਼ਕਲਾਂ, ਪਰੇਸ਼ਾਨੀਆਂ, ਬੱਚੇ ਨਸ਼ਾ ਕਰਦੇ ਜਾਂ ਕੋਈ ਹੋਰ ਜੋ ਵੀ ਕੋਈ ਪਰੇਸ਼ਾਨੀ ਆ, ਤੇ ਉਹ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਵਿੱਚ ਜਾਓ। ਬਾਬਾ ਦੀਪ ਸਿੰਘ ਜੀ ਇੱਕ ਬਹੁਤ ਵੱਡੀ ਸ਼ਕਤੀ ਹੋਈ ਆ, ਬਹੁਤ ਵੱਡੀ ਸ਼ਕਤੀ। ਗੁਰੂ ਗੋਬਿੰਦ ਸਿੰਘ ਜੀ ਦੇ ਉਹਨਾਂ ਨੂੰ ਵਾਰਿਆ ਵਰਦਾਨ ਉਹਨਾਂ ਦੇ, ਤੇ ਬਾਬਾ ਦੀਪ ਸਿੰਘ ਜੀ ਦੇ ਨਾਲ ਰਹੇ ਆ। ਜਦੋਂ ਬਾਬਾ ਦੀਪ ਸਿੰਘ ਜੀ ਨੇ ਦਸਵਾਂ ਗ੍ਰੰਥ ਕਹਿੰਦੇ ਜੀ ਲਿਖਿਆ ਜੀ, ਉਦੋਂ ਬਾਬਾ ਦੀਪ ਸਿੰਘ ਜੀ ਦੀ ਜਿਹੜੀ ਕਲਮ ਦੇ ਨਾਲ, ਕਲਮ ਦੁਵੈਤ ਹੁੰਦੀ ਸੀ ਪੁਰਾਣੇ ਜ਼ਮਾਨੇ ਦੇ ਵਿੱਚ, ਜਿਹੜੀ ਕਲਮ ਦੇ ਨਾਲ ਬਾਬਾ ਜੀ ਗੁਰੂ ਗ੍ਰੰਥ ਸਾਹਿਬ ਲਿਖਦੇ ਹੁੰਦੇ ਸੀ ਨਾ, ਤੇ ਉਹ ਕਲਮਾਂ ਬਾਬਾ ਦੀਪ ਸਿੰਘ ਜੀ ਘੜਦੇ ਹੁੰਦੇ ਸੀ। ਇਸੇ ਤਰ੍ਹਾਂ ਜਿਹੜੀ, ਚਲੋ ਮੈਂ ਬਹੁਤਾ ਨਹੀਂ ਲੰਮਾ ਦੱਸਦਾ, ਕਿਤੇ ਫੇਰ ਦੱਸੂੰਗਾ। ਕਹਿਣ ਦਾ ਭਾਵ ਵੀ ਬਾਬਾ ਦੀਪ ਸਿੰਘ ਜੀ ਤੇ ਗੁਰੂ ਗੋਬਿੰਦ ਸਿੰਘ ਦੀ ਬਹੁਤ ਵੱਡੀ ਕਿਰਪਾ, ਬਹੁਤ ਵੱਡੀ ਕਿਰਪਾ ਵਾ। ਤੇ ਜਿਨ੍ਹਾਂ ਦੀਆਂ ਕੋਈ ਵੀ ਪਰੇਸ਼ਾਨੀ, ਉਹ ਬਾਬਾ ਜੀ ਦੇ ਚਰਨਾਂ ਵਿੱਚ ਜਾਣ, ਚੁਪਹਿਰੇ ਕੱਟਣ, ਉੱਥੇ ਮੱਥਾ ਟੇਕਣ, ਸੇਵਾ ਕਰਨ, ਜਿੱਦਾਂ ਵੀ ਸੇਵਾ, ਹੱਥਾਂ ਨਾਲ ਵੀ ਸੇਵਾ ਕਰ ਸਕਦੇ ਆ, ਪੈਸੇ ਨਾਲ ਵੀ ਸੇਵਾ ਕਰ ਸਕਦੇ ਆ, ਉੱਥੇ ਬਹਿ ਕੇ ਪਾਠ ਕਰ ਸਕਦੇ ਆ। ਤੇ ਬਾਬਾ ਜੀ ਦੀ ਬਹੁਤ ਸੰਗਤਾਂ ਤੇ ਕਿਰਪਾ ਵਾ, ਜਿਹੜੇ ਜਾਂਦੇ ਉਹਨਾਂ ਦੇ ਉਹਦੇ ਗੁਣ ਹੀ ਗਾਉਂਦੇ ਆ।
ਤੇ ਮੈਂ ਤੁਹਾਨੂੰ ਹੋਰ ਵੀ ਦੱਸਣੀ ਚਾਹੁੰਦਾ ਵੀ ਜਿਹੜੇ ਆਪਣੇ ਲੋਕ ਬਾਬਾ ਜੀ ਦੇ ਬਾਰੇ ਨੁਕਤਾਚੀਨੀ ਵੀ ਕਈ ਕਰਦੇ ਆ, ਕਹਿੰਦੇ ਜੀ ਚੁਪਹਿਰਾ ਕੱਟਣਾ ਨਹੀਂ ਆਪਣਾ ਕਹਿਣਾ ਚਾਹੀਦਾ, ਚੁਪਹਿਰਾ ਕੱਟਣਾ ਨਹੀਂ ਹੁੰਦਾ, ਇਹ ਤੇ ਜੇਲ੍ਹ ਜਿੱਦਾਂ ਕੱਟਣੀ, ਕੈਦ ਕੱਟਣੀ ਸ਼ਬਦ ਹੁੰਦਾ ਵਾ, ਤੇ ਚੁਪਹਿਰਾ ਕੱਟਣਾ ਨਹੀਂ ਕਹਿਣਾ ਚਾਹੀਦਾ। ਮੈਂ ਉਹ ਸੰਗਤ ਦੇ ਜੀਆਂ ਨੂੰ ਕਹਿਣਾ ਚਾਹੁੰਦਾ, ਚੁਪਹਿਰਾ ਕੱਟਣਾ ਕਹਿ ਲਓ ਜਾਂ ਭਰਨਾ ਕਹਿ ਲਓ, ਇਹ ਪਰਮੇਸ਼ਰ ਜਾਣਦਾ ਹੁੰਦਾ ਵਾ। ਤੁਸੀਂ ਜਿੱਦਾਂ ਮਰਜ਼ੀ ਆਪਣੇ ਮੂੰਹ 'ਚੋਂ ਪੁੱਠਾ ਸਿੱਧਾ ਸ਼ਬਦ ਤੁਹਾਡੇ ਕੋਲ ਨਿਕਲ ਵੀ ਜਾਂਦਾ ਨਾ, ਤੇ ਪਰਮੇਸ਼ਰ ਨੂੰ ਪਤਾ ਹੁੰਦਾ ਵਾ ਕਿ ਇਹ ਆਦਮੀ ਅੰਦਰੋਂ, ਆਪਣੇ ਅੰਦਰੋਂ ਕੀ ਕਹਿ ਰਿਹਾ। ਕਹਿੰਦੇ ਜੀ ਇੱਕ ਗੁਰੂ ਹਰਗੋਬਿੰਦ ਸਾਹਿਬ ਸੀ ਤੇ ਇੱਕ ਬੀਬੀ ਉਹਨਾਂ ਦੇ ਨਾਲ ਕਿਤੇ ਬਚਨ ਬਾਜ਼ ਕਰਨ ਡਈ ਆ, ਤੇ ਉਹਨਾਂ ਨੂੰ ਬੀਬੀ ਨੇ ਕਹਿਣਾ ਸੀ ਕਿ ਮੈਂ ਪਾਪੀ ਤੇ ਤੁਸੀਂ ਬਖਸ਼ਣਹਾਰ। ਬੀਬੀ ਨੇ ਕਹਿਣਾ ਸੀ, ਮੈਂ ਪਾਪੀ ਤੇ ਤੁਸੀਂ ਬਖਸ਼ਣਹਾਰ। ਪਰ ਬੀਬੀ ਕੀ ਕਹਿ ਰਹੀ ਆ? ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਕਹਿ ਰਹੇ ਕਿ ਤੁਸੀਂ ਪਾਪੀ, ਮੈਂ ਬਖਸ਼ਣਹਾਰ, ਤੁਸੀਂ ਪਾਪੀ, ਮੈਂ ਬਖਸ਼ਣਹਾਰ, ਤੁਸੀਂ ਪਾਪੀ, ਮੈਂ ਬਖਸ਼ਣਹਾਰ। ਜਿਹੜੇ ਸੇਵਕ ਸਿੰਘ ਸੀ ਆਪਣੇ ਹਰਗੋਬਿੰਦ ਸਾਹਿਬ ਜੀ ਨਾਲ, ਉਹਨਾਂ ਨੇ ਕਿਹਾ, ਜੀ ਮਹਾਰਾਜ, ਇਹ ਬੀਬੀ ਕੀ ਕਹਿ ਰਹੀ ਆ? ਉਹਨਾਂ ਕਿਹਾ ਵੀ ਨਹੀਂ, ਇਹ ਠੀਕ ਕਹਿ ਰਹੀ ਆ, ਜੋ ਕਹਿ ਰਹੀ ਹੈ ਠੀਕ ਹੈ। ਕਿਉਂਕਿ ਇਹ ਗੁਰੂ ਹਰਗੋਬਿੰਦ ਸਾਹਿਬ ਨੂੰ ਪਤਾ ਸੀ ਕਿ ਅੰਦਰੋਂ ਇਹ ਅੰਦਰ ਦੀ ਭਾਵਨਾ ਜਾਣਦੇ ਸੀ ਗੁਰੂ ਹਰਗੋਬਿੰਦ ਸਾਹਿਬ ਜੀ। ਉਹਨਾਂ ਨੂੰ ਪਤਾ ਸੀ ਮੂੰਹ ਦੇ ਵਿੱਚੋਂ ਜਿਹੜਾ ਸ਼ਬਦ ਆ, ਮੂੰਹ ਦਾ ਸ਼ਬਦ ਉਲਟਾ ਹੋ ਗਿਆ, ਪੁੱਠਾ ਹੋ ਗਿਆ, ਪਰ ਅੰਦਰ ਦੀ ਭਾਵਨਾ ਜਿਹੜੀ ਸੀ ਉਹ ਕੁਝ ਹੋਰ ਸੀ। ਇਸ ਕਰਕੇ ਮੈਂ ਸਾਰੀ ਪਿਆਰੀ ਸਾਧ ਸੰਗਤ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਪਹਿਲੀ ਗੱਲ ਤੇ ਕਿਸੇ ਵੀ ਗੁਰੂ ਨੂੰ ਮਾੜਾ ਨਾ ਕਹੋ, ਚਾਹੇ ਉਹ ਢੇਸੀਆਂ ਵਾਲੇ ਸੰਤ ਆ, ਚਾਹੇ ਬਿਆਸਾ ਵਾਲੇ ਸੰਤ ਆ, ਚਾਹੇ ਉਹ ਰਾੜਾ ਸਾਹਿਬ ਵਾਲੇ ਸੰਤ ਆ, ਚਾਹੇ ਉਹ ਤੁਹਾਡੇ ਪਿੰਡ ਦਾ ਕੋਈ ਸੰਤ ਆ, ਚਾਹੇ ਕੋਈ ਗੁਰਦੁਆਰਾ ਸਾਹਿਬ ਆ, ਕੋਈ ਵੀ ਮੰਦਰ, ਮਸਜਿਦ, ਆਪਣੇ ਚਰਚ, ਕੁਛ ਵੀ ਆ, ਕਿਸੇ ਨੂੰ ਵੀ ਮਾੜਾ ਨਾ ਕਹੋ, ਕਿਉਂਕਿ ਇਹ ਜਿੰਨਾ ਵੀ ਕੁਛ ਹੈ ਸਭ ਪਰਮੇਸ਼ਰ ਦਾ, ਅਕਾਲ ਪੁਰਖ ਦਾ, ਇੱਕ ਓੰਕਾਰ ਦਾ ਰਚਿਆ ਹੋਇਆ। ਤੁਸੀਂ ਉਹਦੀ ਰਚੀ ਹੋਈ ਚੀਜ਼ ਨੂੰ ਅਗਰ ਮਾੜਾ ਕਹਿੰਦੇ ਜੇ ਨਾ, ਤੇ ਸਮਝ ਲਓ ਵੀ ਤੁਸੀਂ ਰੱਬ ਨੂੰ ਮਾੜਾ ਕਹਿੰਦੇ ਜੇ। ਇਹ ਕਰਕੇ ਰੱਬ ਵੱਲੋਂ ਰਚੀਆਂ ਗਈਆਂ ਚੀਜ਼ਾਂ ਨੂੰ ਮਾੜਾ ਨਾ ਕਹੋ। ਤੇ ਮੈਂ ਤੁਹਾਨੂੰ ਇਹੋ ਬੇਨਤੀ ਕਰਨੀ ਚਾਹੁੰਦਾ ਕਿ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਤੇ ਟਾਹਲਾ ਸਾਹਿਬ, ਤਰਨਤਾਰਨ ਤੋਂ ਅੰਮ੍ਰਿਤਸਰ ਰੋਡ ਤੇ ਲੰਗਰ ਹਾਲ ਦਾ ਵੀ ਕੱਲ੍ਹ ਉੱਥੇ ਨੀਂਹ ਪੱਥਰ ਰੱਖਿਆ ਗਿਆ ਵਾ, ਤੇ ਉਹਦੇ ਵਿੱਚ ਵੀ ਜਿਹੜੀਆਂ ਸੰਗਤਾਂ ਆਪਣੀ ਸੇਵਾ ਪਾ ਕੇ, ਲਾ ਕੇ ਹਾਜ਼ਰੀਆਂ ਭਰ ਸਕਦੀਆਂ ਵਾ। ਤੇ ਅਸੀਂ ਬਾਬਾ ਦੀਪ ਸਿੰਘ ਜੀ ਦਾ ਨੂੰ ਤਨੋਂ ਮਨੋਂ ਜਿਹੜਾ ਬਹੁਤ ਸਤਿਕਾਰ ਕਰਦੇ ਹਾਂ, ਬਾਬਾ ਜੀ ਦਾ ਮੰਨਦੇ ਹਾਂ ਤੇ ਸਾਰੇ ਧਰਮਾਂ ਦੇ ਗੁਰੂਆਂ ਨੂੰ ਮੰਨਦੇ ਹਾਂ। ਤੇ ਤੁਸੀਂ ਵੀ ਬਾਬਾ ਦੀਪ ਸਿੰਘ ਜੀ ਦੇ ਦਰਬਾਰ 'ਚ ਆਓ ਤੇ ਆਪਣੀਆਂ ਜਿੰਨੀਆਂ ਵੀ ਤੁਹਾਡੀਆਂ ਪਰੇਸ਼ਾਨੀਆਂ ਉਹ ਲੈ ਕੇ ਆਓ, ਉਹ ਆਪਣੀ ਝੋਲੀਆਂ 'ਚ ਪਰੇਸ਼ਾਨੀਆਂ ਲੈ ਕੇ ਆਓ, ਬਾਬਾ ਜੀ ਦੇ ਚਰਨਾਂ ਵਿੱਚ ਸੁੱਟ ਦਿਓ, ਇੱਥੇ ਲਿਆ ਕੇ ਰੱਖ ਕੇ ਤੇ ਇੱਥੋਂ ਮਿਹਰਾਂ ਦੀਆਂ, ਖੁਸ਼ੀਆਂ ਦੀਆਂ ਝੋਲੀਆਂ ਭਰ ਕੇ ਤੇ ਆਪਣੇ ਘਰਾਂ ਨੂੰ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।